ਅੱਜ ਆਪਾਂ ਕਾਮ, ਕ੍ਰੋਧ, ਲਾਲਚ, ਘੁਮੰਡ, ਮੋਹ ਅਤੇ ਈਰਖਾ ਦੀ ਵਿਆਖਿਆ ਕਰਾਂਗੇ। ਇਸ ਸਬੰਧ 'ਚ ਸਭ ਤੋਂ ਪਹਿਲਾਂ ਕਾਮ ਨੂੰ ਫੜੀਏ। ਕਾਮ ਕੀ ਹੈ? ਇਹ ਇੱਕ ਭਾਵਨਾਤਮਕ ਜੋਸ਼ ਜਿਹੜਾ ਬੁੱਧੀ ਤੇ ਭਾਰੂ ਹੋ ਕੇ ਉਸ ਨੂੰ ਖੁੰਢੀ ਕਰ ਦਿੰਦਾ ਹੈ। ਜਦ ਭਾਵਨਾਤਮਕ ਜੋਸ਼ ਬੁੱਧੀ ਤੇ ਛਾ ਕੇ ਉਸ ਨੂੰ ਖੁੰਢਾ ਕਰ ਦਿੰਦਾ ਹੈ, ਤਦ ਨਾ ਆਪਣੀ ਇੱਜ਼ਤ ਦਾ ਖਿਆਲ ਹੀ ਰਹਿੰਦਾ ਹੈ ਅਤੇ ਨਾ ਹੀ ਸਮਾਜਿਕ ਮਰਿਆਦਾਵਾਂ ਦੀ ਸੋਚ ਆਉਂਦੀ ਹੈ। ਉਹ ਆਪਣਾ ਚੰਗਾ ਮਾੜਾ ਸੋਚਣ ਦੇ ਯੋਗ ਨਹੀਂ ਰਹਿੰਦਾ। ਮਨੁੱਖ ਦੀ ਆਪਣੀ ਸੂਝ-ਬੂਝ ਹੁੰਦੀ ਹੈ ਅਤੇ ਉਸ ਦੀ ਆਪਣੀ ਸਮਰੱਥਾ ਹੁੰਦੀ ਹੈ। ਆਓ ਹੁਣ ਕ੍ਰੋਧ ਨਾਲ ਦੋ ਹੱਥ ਕਰੀਏ। ਕ੍ਰੋਧ ਅਰਥਾਤ ਗੁੱਸਾ ਜ਼ਬਰਦਸਤ ਰੋੜ ਹੈ ਜੋ ਮਨੁੱਖ ਦੀ ਬੁੱਧੀ ਨੂੰ ਬੇਕਾਰ ਕਰ ਦਿੰਦਾ ਹੈ। ਲੋਭ, ਮੋਹ ਆਦਿ ਜਿੱਥੇ ਸਿਰਫ ਦਿਮਾਗ ਨੂੰ ਪ੍ਰਭਾਵਿਤ ਕਰਦੇ ਹਨ, ਉੱਥੇ ਗੁੱਸਾ ਸਾਰੇ ਸਰੀਰ ਨੂੰ ਕੰਬਣੀ ਛੇੜ ਦਿੰਦਾ ਹੈ। ਕ੍ਰੋਧ ਦੇ ਜੋਸ਼ ਨਾਲ ਮਨੁੱਖ ਕੰਬਣ ਲੱਗਦਾ ਹੈ, ਮੂੰਹ ਲਾਲ ਹੋ ਜਾਂਦਾ ਹੈ, ਬਕ-ਬਕ ਵਧ ਜਾਂਦੀ ਹੈ। ਗੁੱਸੇ ਦੀ ਤੇਜ਼ ਲਹਿਰ ਮਨੁੱਖ ਦੀ ਸਭ ਤੋਂ ਵੱਡੀ ਵੈਰਨ ਮੰਨੀ ਗਈ ਹੈ, ਕਿਉਂਕਿ ਗੁੱਸੇ 'ਚ ਕਤਲ ਤੱਕ ਵੀ ਹੋ ਜਾਂਦੇ ਹਨ। ਕ੍ਰੋਧ ਸਦਕਾ ਹੀ ਮਿੱਤਰ ਲੋਕ ਦੁਸ਼ਮਣ ਹੋ ਜਾਂਦੇ ਹਨ। ਕ੍ਰੋਧ ਦੇ ਕਾਰਨ ਹੀ ਅਜਿਹੀਆਂ ਘਟਨਾਵਾਂ ਹੁੰਦੀਆਂ ਹਨ ਕਿ ਸੱਜਣਾਂ ਨਾਲ ਹੀ ਜ਼ਿੰਦਗੀ ਭਰ ਦਾ ਵੈਰ ਬੰਨ੍ਹਿਆ ਜਾਂਦਾ ਹੈ। ਕ੍ਰੋਧ ਦੀ ਲਹਿਰ ਬਣਦੇ ਕੰਮਾਂ ਨੂੰ ਵੀ ਮਲੀਆਮੇਟ ਕਰ ਦਿੰਦੀ ਹੈ। ਇਸ ਲਈ ਸਾਡੇ ਗ੍ਰੰਥਾਂ ਵਿੱਚ ਕ੍ਰੋਧ ਨੂੰ ਨੱਥ ਪਾਉਣ ਤੇ ਜ਼ੋਰ ਦਿੱਤਾ ਗਿਆ ਹੈ। ਕ੍ਰੋਧ ਵੀ ਕਾਮ ਵਾਂਗ ਮਨੁੱਖ ਦੀ ਸੁਭਾਵਿਕ ਰੁਚੀ ਹੈ। ਹਰੇਕ ਮਨੁੱਖ ਨੂੰ ਸਮੇਂ-ਸਮੇਂ ਤੇ ਕ੍ਰੋਧ ਆਉਂਦਾ ਹੀ ਹੈ, ਜਾਂ ਇਉਂ ਕਹਿ ਲਈਏ, ਕ੍ਰੋਧਿਤ ਹੋਣਾ ਕੋਈ ਬੁਰਾਈ ਨਹੀਂ। ਕ੍ਰੋਧ 'ਚ ਬੁਰਾਈ ਉਦੋਂ ਆ ਵੜਦੀ ਹੈ ਜਦੋਂ ਬੰਦਾ ਬੁੱਧੀ ਭੁੱਲ ਬੈਠੇ। ਵਰਤਾਓ ਦੀ ਨਜ਼ਰੋਂ ਕਈ ਵਾਰ ਗੁੱਸਾ ਚੰਗੇ ਨਤੀਜੇ ਵੀ ਪੈਦਾ ਕਰਦਾ ਹੈ, ਪਰ ਅਜਿਹਾ ਤਦ ਹੁੰਦਾ ਹੈ ਜਦੋਂ ਗੁੱਸਾ ਇੱਕ ਹੱਦ ਅੰਦਰ ਹੀ ਰਹੇ। ਜਿਵੇਂ ਅਸੀਂ ਇੱਥੇ ਵੀ ਨਾ ਆਪੇ ਤੋਂ ਬਾਹਰ ਹੋ ਜਾਈਏ ਕਿ ਗਾਲ੍ਹਾਂ ਕੱਢਣ ਲੱਗ ਪਈਏ, ਬੇਇੱਜ਼ਤੀ ਕਰੀਏ ਅਤੇ ਹੱਥੋਂ-ਪਾਈ ਤੱਕ ਜਾ ਪਹੁੰਚੀਏ। ਦੂਜੇ ਸ਼ਬਦਾਂ 'ਚ ਹੱਦ 'ਚ ਰਹਿ ਕੇ ਪ੍ਰਗਟਾਇਆ ਗੁੱਸਾ ਨਾਰਾਜ਼ਗੀ ਆਖਿਆ ਜਾ ਸਕਦਾ ਹੈ। ਨਾਰਾਜ਼ਗੀ ਦੇ ਡਰੋਂ ਨੌਕਰ ਅਤੇ ਮਾਤਹਿਤ ਚੰਗੀ ਤਰ੍ਹਾਂ ਕੰਮ ਕਰਦੇ ਹਨ। ਪਰਿਵਾਰ ਦੀ ਬੱਚਾ ਪਾਰਟੀ ਵੀ ਕਾਬੂ 'ਚ ਰਹਿੰਦੀ ਹੈ। ਕਈ ਵਾਰ ਨਾਰਾਜ਼ਗੀ ਦਾ ਹਲਕਾ ਜਿਹਾ ਕ੍ਰੋਧ ਵਿਰੋਧੀਆਂ ਅਤੇ ਵੈਰੀਆਂ ਨੂੰ ਪ੍ਰਭਾਵਹੀਣ ਕਰ ਦਿੰਦਾ ਹੈ। ਮੁੱਕਦੀ ਗੱਲ ਕਿ ਗੁੱਸੇ ਨੂੰ ਆਪਣੇ ਤੇ ਇੰਨਾ ਨਾ ਭਾਰੂ ਹੋਣ ਦਿਓ ਕਿ ਉਹ ਬੁੱਧੀ ਨੂੰ ਭਸਮ ਕਰ ਸੁੱਟੇ।
ਅੱਗੇ ਘੁਮੰਡ। ਘੁਮੰਡ ਵੀ ਮਨੁੱਖ ਦੀ ਬੁੱਧੀ ਨੂੰ ਧੁੰਦਲੀ ਕਰ ਦਿੰਦਾ ਹੈ, ਕਿਉਂਕਿ ਘੁਮੰਡੀ ਬੰਦਾ ਆਪਣੇ ਆਪ ਨੂੰ ਨਾਢੂ ਖਾਂ ਸਮਝਦਾ ਹੋਇਆ ਦੂਜਿਆਂ ਨਾਲੋਂ ਆਪਣੇ ਆਪ ਨੂੰ ਉੱਪਰ ਸਮਝਦਾ ਹੈ। ਜੇ ਅਜਿਹੇ ਬੰਦੇ ਕੋਲ ਕੁਝ ਵਧੇਰੇ ਤਾਕਤ ਹੋਵੇ ਤਾਂ ਘੁਮੰਡ ਸਦਕਾ ਉਹ ਦੂਜਿਆਂ ਨੂੰ ਤੰਗ ਪਰੇਸ਼ਾਨ ਵੀ ਕਰਨ ਲੱਗ ਪੈਂਦਾ ਹੈ। ਇੰਨਾ ਹੀ ਨਹੀਂ, ਬੁੱਧੀ ਧੁੰਦਲੀ ਹੋਣ ਕਾਰਨ ਉਹ ਹੋਰ ਵੀ ਉਲਟੇ ਸਿੱਧੇ ਕਾਰੇ ਕਰਨੋਂ ਸ਼ਰਮ ਨਹੀਂ ਖਾਂਦਾ। ਅਜਿਹੀਆਂ ਸਾਰੀਆਂ ਕੁਤੀਤਾਂ, ਆਪ ਹੁਦਰਾਪਨ ਉਸ ਦਾ ਆਪਣਾ ਹੀ ਨੁਕਸਾਨ ਕਰਦੇ ਹਨ। ਅਖੀਰ 'ਚ ਉਹ ਜ਼ਰੂਰ ਸ਼ਰਮਸ਼ਾਰ ਹੁੰਦਾ ਹੈ। ਤਦੇ ਕਹਾਵਤ ਹੈ, ਘੁਮੰਡੀ ਦਾ ਸਿਰ ਨੀਵਾਂ। ਅੱਗੇ ਲਾਲਚ। ਲਾਲਚ ਵੀ ਮਨੁੱਖ ਦੀ ਬੁੱਧੀ ਭ੍ਰਿਸ਼ਟ ਕਰ ਦਿੰਦਾ ਹੈ। ਅਖਬਾਰਾਂ 'ਚ ਅਜਿਹੀਆਂ ਖਬਰਾਂ ਛਪਦੀਆਂ ਰਹਿੰਦੀਆਂ ਹਨ ਕਿ ਥੋੜ੍ਹੀ ਜਿਹੀ ਰਕਮ ਪਿੱਛੇ ਕਤਲ ਹੋ ਗਿਆ। ਲਾਲਚ ਦੇ ਵੱਸ ਪੈ ਕੇ ਮਨੁੱਖ ਇੰਨਾ ਡਿੱਗ ਜਾਂਦਾ ਹੈ ਕਿ ਆਪਣੀ ਧੀ ਭੈਣ ਦੀ ਇੱਜ਼ਤ ਦਾ ਸੌਦਾ ਤੱਕ ਕਰ ਬਹਿੰਦਾ ਹੈ। ਲਾਲਚ ਸਵਾਰਥ ਦੀ ਕੁੱਖੋਂ ਪੈਦਾ ਹੁੰਦਾ ਹੈ ਅਤੇ ਜਦੋਂ ਉੱਲੂ ਸਿੱਧਾ ਕਰਨਾ ਹੀ ਮਨੁੱਖ ਦਾ ਨਿਸ਼ਾਨਾ ਹੋ ਜਾਵੇ ਤਾਂ ਮਨੁੱਖ ਲਾਲਚ ਨਾਲ ਚਿਪਕ ਹੀ ਜਾਂਦਾ ਹੈ। ਲੋਭ ਦੀ ਦਲਦਲ 'ਚ ਫਸ ਜਾਂਦਾ ਹੈ। ਸਵਾਰਥ ਅਤੇ ਬੁੱਧੀ ਵਿਚਾਲੇ ਇੱਕ ਪਰਦਾ ਤਣਿਆ ਜਾਂਦਾ ਹੈ। ਨਤੀਜੇ ਵਜੋਂ ਬੁੱਧੀਮਤਾ ਨੂੰ ਜਗਾ ਨਹੀਂ ਸਕਦਾ। ਮੋਹ ਅਰਥਾਤ ਲਾਲਸਾ। ਲਾਲਸਾ ਦਾ ਅਰਥ ਹੈ ਅਗਿਆਨ। ਅਗਿਆਨ ਵੀ ਬੁੱਧੀ ਦਾ ਦੁਸ਼ਮਣ ਹੈ। ਗਿਆਨ ਰੌਸ਼ਨੀ ਹੈ, ਅਗਿਆਨ ਹਨੇਰਾ ਹੈ। ਜਿਵੇਂ ਇੱਕ ਮਾਸੂਮ ਬੱਚਾ ਅੱਗ ਨੂੰ ਛੂਹਣਾ ਚਾਹੁੰਦਾ ਹੈ, ਕਿਉਂਕਿ ਉਹ ਨਹੀਂ ਜਾਣਦਾ ਕਿ ਅੱਗ ਉਸ ਦੇ ਹੱਥ ਨੂੰ ਸਾੜ ਦੇਵੇਗੀ। ਮਾਂ ਜਦੋਂ ਬੱਚੇ ਨੂੰ ਅੱਗ ਵੱਲ ਵਧਦਾ ਵੇਖਦੀ ਹੈ ਤਾਂ ਉਸ ਨੂੰ ਬਚਾ ਲੈਂਦੀ ਹੈ, ਕਿਉਂਕਿ ਮਾਂ ਨੂੰ ਗਿਆਨ ਹੈ, ਪਰ ਬੱਚਾ ਇਸ ਪੱਖੋਂ ਕੋਰਾ ਹੈ। ਉਹ ਪਰਵਾਨੇ ਵਾਂਗ ਮਸਤ ਹੋਇਆ ਅੱਗ ਨੂੰ ਛੂਹਣਾ ਚਾਹੁੰਦਾ ਹੈ। ਇਸੇ ਕਾਰਨ ਮਨੁੱਖ ਨੂੰ ਗਿਆਨ ਦੇ ਚਾਨਣ ਵਿੱਚ ਚੱਲਣਾ ਚਾਹੀਦਾ ਹੈ। ਈਰਖਾ ਦੇ ਅਸਰ ਤਹਿਤ ਵਿਅਕਤੀ ਆਪਣੇ ਵਿਰੋਧੀ ਦਾ ਹਰ ਪੱਖੋਂ ਬੁਰਾ ਸੋਚਦਾ ਹੈ। ਈਰਖਾ ਦੀ ਅੱਗ ਮਨੁੱਖ ਨੂੰ ਇੰਨਾ ਅੰਨ੍ਹਾ ਕਰ ਦਿੰਦੀ ਹੈ ਕਿ ਆਪਣੇ ਭਲੇ ਬੁਰੇ ਦੀ ਹੋਸ਼ ਵੀ ਨਹੀਂ ਰਹਿੰਦੀ। ਕੈਕਈ ਦੀ ਉਦਾਹਰਨ ਆਪਾਂ ਸਾਰੇ ਜਾਣਦੇ ਹਾਂ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਾਈ ਪ੍ਰਿਥਵੀ ਚੰਦ ਬਾਰੇ ਵੀ ਆਪਾਂ ਸਭ ਜਾਣੂ ਹਾਂ। ਇਸੇ ਸਬੰਧ 'ਚ ਇੱਕ ਕਥਾ ਪੰਚਤੰਤਰ ਵਿੱਚੋਂ। ਕਿਸੇ ਖੂਹ 'ਚ ਡੱਡੂਆਂ ਦੇ ਦੋ ਟੱਬਰ ਰਹਿੰਦੇ ਸਨ। ਕਿਸੇ ਮਸਲੇ 'ਤੇ ਦੋਵੇਂ ਉਲਝ ਪਏ। ਦੋਵੇਂ ਟੱਬਰ ਇੱਕ ਦੂਜੇ ਵਿਰੁੱਧ ਈਰਖਾ ਦੀ ਅੱਗ 'ਚ ਮੱਚਣ ਲੱਗੇ। ਹਰ ਸਮੇਂ ਇੱਕ ਦੂਜੇ ਨੂੰ ਠਿੱਬੀ ਲਾਉਣ ਦੀ ਤਾਕ 'ਚ ਹੀ ਰਹਿੰਦੇ। ਇੱਕ ਪਰਿਵਾਰ ਦੇ ਮੁਖੀਏ ਦਾ ਨਾਂ ਕੇਸਰੂ ਸੀ। ਕੇਸਰੂ ਨੇ ਈਰਖਾ ਕਰਦਿਆਂ ਦੂਜੇ ਟੱਬਰ ਨੂੰ ਤਬਾਹ ਕਰਨ ਦੀ ਇੱਕ ਵਿਉਂਤ ਬਣਾਈ।
ਉਹ ਖੂਹ 'ਚੋਂ ਬਾਹਰ ਆਇਆ। ਥੋੜ੍ਹਾ ਪਰੇ ਇੱਕ ਸੱਪ ਆਪਣੀ ਖੁੱਡ ਵਿੱਚ ਰਹਿੰਦਾ ਸੀ। ਸੱਪ ਬੁੱਢਾ ਹੋ ਗਿਆ, ਔਖਿਆਂ ਹੀ ਢਿੱਡ ਦਾ ਜੁਗਾੜ ਕਰਦਾ। ਕੇਸਰੂ ਉਸ ਸੱਪ ਕੋਲ ਜਾ ਕੇ ਆਖਣ ਲੱਗਾ, "ਦੋਸਤਾ, ਮੈਂ ਤੇਰੇ ਖਾਣ-ਪੀਣ ਦਾ ਪ੍ਰਬੰਧ ਕਰ ਆਇਆ ਹਾਂ, ਪਰ ਇੱਕ ਸ਼ਰਤ ਮੰਨਣੀ ਪਊ।" ਸੱਪ ਬੋਲਿਆ, "ਉਹ ਸ਼ਰਤ ਵੀ ਦੱਸ ਦੇ।" ਕੇਸਰੂ ਡੱਡੂ ਨੇ ਕਿਹਾ, "ਮੇਰੇ ਨਾਲ ਦਾ ਟੱਬਰ ਡੱਡੂ ਮਟਰੂ ਮੇਰਾ ਦੁਸ਼ਮਣ ਬਣ ਗਿਆ ਹੈ। ਉਹ ਸਾਨੂੰ ਬਰਬਾਦ ਕਰਨ 'ਤੇ ਤੁਲਿਆ ਤੇ ਮੈਂ ਚੁੱਪ ਰਹਾਂ? ਮੈਂ ਤੈਨੂੰ ਉਸ ਖੂਹ ਦੇ ਕੋਲ ਲੈ ਜਾਵਾਂਗਾ। ਉੱਥੇ ਬਥੇਰੀਆਂ ਖੁੱਡਾਂ ਹਨ, ਜਿੱਥੇ ਮਰਜ਼ੀ ਆਰਾਮ ਨਾਲ ਰਵੀਂ। ਆਪਣੇ ਵੈਰੀ ਦੀ ਪਛਾਣ ਕਰਾ ਦਿਆਂਗਾ। ਤੂੰ ਕੱਲੇ-ਕੱਲੇ ਦਾ ਨਿਬੇੜਾ ਕਰ ਦੇਈਂ। ਜਦੋਂ ਦੁਸ਼ਮਣਾਂ ਦਾ ਸਫਾਇਆ ਹੋ ਜਾਏ, ਫੇਰ ਹੀ ਵਾਪਸ ਮੁੜੀਂ।" ਸੱਪ ਦਿਲ ਹੀ ਦਿਲ ਵਿੱਚ ਕੇਸਰੂ ਦੀ ਮੂਰਖਤਾ ਉੱਤੇ ਹੱਸਿਆ, ਪਰ ਉੱਤੋਂ ਬੋਲਿਆ, "ਠੀਕ ਹੈ ਭਾਈ ਕੇਸਰੂ, ਮੈਨੂੰ ਤੇਰੀ ਸ਼ਰਤ ਮਨਜ਼ੂਰ ਹੈ। ਚੱਲ ਲੈ ਚੱਲ ਖੂਹ ਵੱਲ। ਮੈਂ ਵੀ ਕਈ ਦਿਨਾਂ ਤੋਂ ਰੱਜ ਕੇ ਕੁਝ ਨਹੀਂ ਖਾਧਾ।" ਕੇਸਰੂ ਡੱਡੂ ਬੁੱਢੇ ਸੱਪ ਨੂੰ ਖੂਹ 'ਚ ਲੈ ਗਿਆ ਅਤੇ ਵੈਰੀ ਟੱਬਰ ਦੇ ਸਾਰੇ ਜੀਆਂ ਬਾਰੇ ਪਛਾਣ ਕਰਾ ਦਿੱਤੀ। ਸੱਪ ਨੇ ਮੌਕਾ ਤਾੜ-ਤਾੜ ਕੇ ਉਸ ਟੱਬਰ ਦੇ ਸਾਰੇ ਮੈਂਬਰ ਬਿਲੇ ਲਾਉਣੇ ਸ਼ੁਰੂ ਕਰ ਦਿੱਤੇ। ਕੇਸਰੂ ਭੰਗੜੇ ਪਾਉਣ ਲੱਗਾ। ਜਦੋਂ ਮੈਦਾਨ ਸਾਫ਼ ਹੋ ਗਿਆ ਤਾਂ ਡੱਡੂ ਕੇਸਰੂ ਨੇ ਬੁੱਢੇ ਸੱਪ ਨੂੰ ਕਿਹਾ, "ਹੁਣ ਤੂੰ ਸ਼ਰਤ ਦੇ ਅਨੁਸਾਰ ਆਪਣੇ ਘਰ ਜਾ ਸਕਦਾ ਹੈ।" "ਮੈਂ ਘਰ ਮੁੜ ਕੇ ਭੁੱਖਾ ਕਿਉਂ ਮਰਾਂ? ਮੈਂ ਏਡਾ ਮੂਰਖ ਨਹੀਂ।" ਅਗਲੇ ਦਿਨ ਤੋਂ ਸੱਪ ਨੇ ਕੇਸਰੂ ਦੇ ਜੀਆਂ 'ਤੇ ਨੰਬਰ ਲਾ ਲਿਆ ਤਾਂ ਕੇਸਰੂ ਦੀਆਂ ਅੱਖਾਂ ਖੁੱਲ੍ਹੀਆਂ। ਉਸ ਨੂੰ ਅਹਿਸਾਸ ਹੋਣ ਲੱਗਾ ਕਿ ਈਰਖਾ ਵੱਸ ਹੋ ਕੇ ਆਪਣੀ ਮੌਤ ਨੂੰ ਵਾਜਾਂ ਮਾਰ ਬੈਠਾ ਮੈਂ। ਹੁਣ ਸੱਪ ਨੂੰ ਉੱਥੋਂ ਭਜਾਉਣਾ ਸੌਖਾ ਨਹੀਂ ਸੀ। ਅੰਤ 'ਚ ਇੱਕ-ਇੱਕ ਕਰਕੇ ਕੇਸਰੂ ਡੱਡੂ ਦੇ ਜੀਅ ਵੀ ਸੱਪ ਨੇ ਨਿਬੇੜ ਦਿੱਤੇ। ਅੰਤ ਜਦੋਂ ਕੇਸਰੂ ਦੀ ਵਾਰੀ ਆਈ ਤਾਂ ਸੱਪ ਮੂਹਰੇ ਗੁੜਗੁੜਾਉਣ ਲੱਗਾ, "ਸੱਪ ਭਰਾਵਾ, ਘੱਟੋ-ਘੱਟ ਮੈਨੂੰ ਤਾਂ ਬਖ਼ਸ਼ ਦੇ ਯਾਰੀ ਦੇ ਬਦਲੇ। ਮੈਨੂੰ ਖਾ ਕੇ ਤੇਰਾ ਮਸਾਂ ਇੱਕ ਦਿਨ ਲੰਘੂ। ਪਰ ਜੇ ਤੂੰ ਮੈਨੂੰ ਛੱਡ ਦਿੰਨਾ ਤਾਂ ਮੈਂ ਹੋਰਨਾਂ ਪਾਸਿਆਂ ਤੋਂ ਡੱਡੂ ਲਿਆਉਂਦਾ ਰਹਾਂਗਾ ਤੇਰੇ ਲਈ। ਤੇਰੇ ਵੀ ਦਿਨ ਰਜਵੇਂ ਹੋਣਗੇ।" ਸੱਪ ਨੇ ਉਸ ਦੀ ਰਾਏ ਮੰਨ ਲਈ। ਹੋਰਨਾਂ ਡੱਡੂਆਂ ਦਾ ਪ੍ਰਬੰਧ ਕਰਨ ਲਈ ਸੱਪ ਨੇ ਕੇਸਰੂ ਡੱਡੂ ਨੂੰ ਛੱਡ ਦਿੱਤਾ। ਪਰ ਆਪਣੀ ਜਾਨ ਬਚਾਉਣ ਲਈ ਕੇਸਰੂ ਦੀ ਇਹ ਚਾਲ ਸੀ। ਕੇਸਰੂ ਜਿਉਂ ਗਿਆ, ਮੁੜ ਕੇ ਉਹ ਉਸ ਖੂਹ ਵੱਲ ਮੂੰਹ ਨਹੀਂ ਕੀਤਾ। ਸਾਰੀ ਉਮਰ ਆਪਣੀ ਗਲਤੀ 'ਤੇ ਪਛਤਾਉਂਦਾ ਰਿਹਾ।
ਅਜਿਹੀ ਹੁੰਦੀ ਹੈ ਈਰਖਾ। ਈਰਖਾ ਵਿੱਚ ਮੂਰਖ ਬਣਿਆ ਬੰਦਾ ਦੂਜੇ ਦਾ ਬੁਰਾ ਹੀ ਸੋਚਦਾ ਹੈ, ਪਰ ਇਹ ਗੱਲ ਉਸ ਦੀ ਖੋਪੜੀ 'ਚ ਨਹੀਂ ਵੜਦੀ ਕਿ ਇਸ 'ਚ ਉਸ ਦੀ ਆਪਣੀ ਵੀ ਬਰਬਾਦੀ ਹੈ। ਕੇਸਰੂ ਡੱਡੂ ਨੇ ਆਪਣੇ ਭਾਈਚਾਰੇ ਨੂੰ ਹੀ ਵੈਰੀ ਸਮਝ ਕੇ ਜਿਸ ਹਥਿਆਰ ਨਾਲ ਖ਼ਤਮ ਕੀਤਾ, ਖੁਦ ਉਸ ਦਾ ਆਪਣਾ ਪਰਿਵਾਰ ਵੀ ਉਸੇ ਹਥਿਆਰ ਦਾ ਸ਼ਿਕਾਰ ਹੋਇਆ। ਅੰਤ 'ਚ ਆਪਣੀ ਜਾਨ ਚਾਲ ਵਰਤ ਕੇ ਹੀ ਮਸਾਂ ਬਚਾ ਸਕਿਆ। ਆਓ ਹੁਣ ਦੂਰ ਅੰਦੇਸ਼ੀ ਤੇ ਵਿਚਾਰ ਵਟਾਂਦਰਾ ਕਰੀਏ। ਕੀ ਹੈ ਦੂਰ ਅੰਦੇਸ਼ੀ? ਇਸ ਦਾ ਕਿੱਥੋਂ ਵਾਧਾ ਹੁੰਦਾ ਹੈ? ਦੂਰ ਅੰਦੇਸ਼ੀ ਅਤੇ ਅਦੂਰ ਅੰਦੇਸ਼ੀ ਵਿੱਚ ਕੀ ਭੇਦ ਹੈ? ਦੂਰ ਅੰਦੇਸ਼ੀ ਬੁੱਧੀ ਸਦਕਾ ਹੀ ਪੈਦਾ ਹੁੰਦੀ ਹੈ, ਇਹ ਬੁੱਧੀ ਦੀ ਹੀ ਧੀ ਹੈ। ਸੁੱਖ ਅਤੇ ਸਫਲ ਜ਼ਿੰਦਗੀ ਲਈ ਮਨੁੱਖ ਵਿੱਚ ਦੂਰ ਅੰਦੇਸ਼ੀ ਦੀ ਬਹੁਤ ਲੋੜ ਹੁੰਦੀ ਹੈ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਸ ਦਾ ਨਤੀਜਾ ਸੋਚ ਲੈਣਾ ਹੀ ਦੂਰ ਅੰਦੇਸ਼ੀ ਅਖਵਾਉਂਦਾ ਹੈ। ਇਹ ਜਾਂਚ ਪੜਤਾਲ ਕਰਦੇ ਰਹੋ ਕਿ ਕਿੰਨੇ ਦੂਰ ਅੰਦੇਸ਼ ਹੋ ਤੁਸੀਂ ਜ਼ਿੰਦਗੀ ਵਿੱਚ। ਅਸਲ ਵਿੱਚ ਦੂਰ ਅੰਦੇਸ਼ੀ ਜ਼ਿੰਦਗੀ ਦੇ ਹਰੇਕ ਖੇਤਰ 'ਚ ਜ਼ਰੂਰੀ ਹੈ। ਇਸ ਬਾਰੇ ਵੀ ਇੱਕ ਕਥਾ ਪੰਚਤੰਤਰ ਵਿੱਚ ਆਉਂਦੀ ਹੈ, ਜੋ ਬੜੀ ਰੌਚਕ ਹੈ। ਇੱਕ ਰਾਜੇ ਨੂੰ ਪਸ਼ੂ ਪਾਲਣ ਦਾ ਬੜਾ ਸ਼ੌਕ ਸੀ। ਉਸ ਦੇ ਵਾੜੇ 'ਚ ਘੋੜੇ, ਬਾਂਦਰ, ਭੇਡਾਂ, ਹਿਰਨ ਆਦਿ ਜਾਨਵਰ ਬਹੁਤ ਸਨ। ਸਭ ਨੂੰ ਚੰਗੀ ਖੁਰਾਕ ਮਿਲਦੀ, ਸਾਰੇ ਮਸਤੀ 'ਚ ਟਪੂਸੀਆਂ ਮਾਰਦੇ ਰਹਿੰਦੇ। ਵਾੜੇ 'ਚ ਬਾਂਦਰਾਂ ਦਾ ਇੱਕ ਮੁਖੀਆ ਸੀ, ਜੋ ਕਈ ਦਿਨਾਂ ਤੋਂ ਨਿਗਾਹ ਰੱਖ ਰਿਹਾ ਸੀ ਕਿ ਇੱਕ ਭੇਡ ਦਾ ਲੇਲਾ ਸਭ ਦੀ ਅੱਖ ਬਚਾ ਕੇ ਰਾਜੇ ਦੀ ਰਸੋਈ 'ਚ ਵੜ ਜਾਂਦਾ ਅਤੇ ਆਟਾ, ਦਾਲ, ਚੌਲ, ਸਬਜ਼ੀ, ਫਲ ਜੋ ਵੀ ਹੱਥ ਲੱਗਦਾ ਸਾਫ਼ ਕਰ ਦਿੰਦਾ। ਰਸੋਈਆ ਹਾਲਾਂਕਿ ਕਾਫ਼ੀ ਚੇਤੰਨ ਸੀ, ਪਰ ਫਿਰ ਵੀ ਲੇਲਾ ਆਪਣਾ ਦਾਅ ਲਾ ਜਾਂਦਾ। ਰਸੋਈਆ ਚਿੜਦਾ ਰਹਿੰਦਾ। ਉਸ ਕਈ ਵਾਰ ਇੱਟਾਂ, ਰੋੜਿਆਂ, ਪੱਥਰ, ਚਿਮਟੇ ਅਤੇ ਡੰਡੇ ਨਾਲ ਲੇਲੇ ਦੀ ਪਰੇਡ ਵੀ ਕੀਤੀ ਸੀ। ਇਹ ਸਭ ਦੇਖ ਕੇ ਬਾਂਦਰਾਂ ਦੇ ਮੁਖੀਏ ਦਾ ਮੱਥਾ ਠਣਕਿਆ। ਉਸ ਸਾਰੇ ਬਾਂਦਰਾਂ ਦੀ ਮੀਟਿੰਗ ਬੁਲਾ ਕੇ ਕਿਹਾ, "ਭਰਾਓ, ਰਾਜੇ ਦੇ ਇਸ ਪਸ਼ੂ ਵਾੜੇ ਵਿੱਚ ਸਾਡੀ ਬਾਂਦਰਾਂ ਦੀ ਜ਼ਿੰਦਗੀ ਹਰ ਵੇਲੇ ਖ਼ਤਰੇ ਵਿੱਚ ਹੈ। ਮੇਰੀ ਸਲਾਹ ਹੈ ਕਿ ਆਪਾਂ ਜੰਗਲ ਵੱਲ ਨਿਕਲ ਜਾਈਏ। ਮੈਂ ਅਜਿਹਾ ਕਿਉਂ ਆਖ ਰਿਹਾਂ, ਇਸ ਦਾ ਕਾਰਨ ਸੁਣੋ। ਕਈ ਦਿਨਾਂ ਤੋਂ ਭੇਡ ਦਾ ਲੇਲਾ ਉੱਨ ਦਾ ਭਰਿਆ ਮੋਟਾ-ਤਾਜ਼ਾ ਰਾਜੇ ਦੀ ਰਸੋਈ 'ਚ ਵੜ ਕੇ ਵਧੀਆ ਮਾਲ ਛਕ ਜਾਂਦਾ ਹੈ। ਰਸੋਈਆ ਦੇਖ ਲਵੇ ਤਾਂ ਮੇਮਣੇ ਦੀ ਚੰਗੀ ਛਿੱਤਰ-ਧੌਲ ਹੁੰਦੀ ਹੈ। ਗੁੱਸੇ 'ਚ ਕਿਸੇ ਦਿਨ ਰਸੋਈਏ ਨੇ ਬਲਦੀ ਚੁਆਤੀ ਲੇਲੇ ਦੇ ਠੋਕ ਦੇਣੀ ਹੈ। ਉੱਨ ਨਾਲ ਫੁੱਲੇ ਲੇਲੇ ਨੂੰ ਅੱਗ ਲੱਗ ਜਾਊ ਅਤੇ ਇਹ ਸਿੱਧਾ ਵਾੜੇ ਨੂੰ ਭੱਜੂ, ਜਿਸ ਕਾਰਨ ਉੱਥੇ ਪਏ ਘੋੜਿਆਂ ਲਈ ਰੱਖੇ ਘਾਹ ਨੂੰ ਅੱਗ ਆਪਣੀ ਲਪੇਟ 'ਚ ਲੈ ਲਊ। ਅੱਗ ਹੋਰ ਭੜਕੂ, ਘੋੜੇ ਜ਼ਖ਼ਮੀ ਹੋਣਗੇ। ਘੋੜਾ ਕੀਮਤੀ ਜਾਨਵਰ ਹੈ, ਇਹ ਜੰਗ ਸਮੇਂ ਵੀ ਕੰਮ ਆਉਂਦਾ ਹੈ। ਰਾਜੇ ਨੇ ਪਸ਼ੂਆਂ ਦੇ ਹਕੀਮ ਨੂੰ ਬੁਲਾਉਣਾ।
ਤੁਹਾਨੂੰ ਸ਼ਾਇਦ ਇਹ ਪਤਾ ਨਹੀਂ ਕਿ ਅੱਗ ਨਾਲ ਜ਼ਖ਼ਮੀ ਘੋੜਿਆਂ 'ਤੇ ਬਾਂਦਰ ਦੀ ਚਰਬੀ ਦਾ ਲੇਪ ਹੁੰਦਾ ਹੈ। ਹਕੀਮ ਦੇ ਕਹਿਣ 'ਤੇ ਰਾਜੇ ਨੇ ਹੁਕਮ ਚਾੜ੍ਹ ਦੇਣਾ, ਫਿਰ ਆਪਣੀ ਸਭ ਦੀ ਸ਼ਾਮਤ ਆਈ ਸਮਝੋ। ਰਾਜੇ ਦਾ ਕੀ ਹੈ, ਜੰਗਲ 'ਚ ਹੋਰ ਬਾਂਦਰ ਫੜ ਲਿਆਊ। ਸੋ ਭਲਾਈ ਇਸੇ 'ਚ ਹੈ ਕਿ ਆਪਾਂ ਇੱਥੋਂ ਭੱਜ ਲਈਏ। ਸਾਰੀ ਦਾਸਤਾਨ ਸੁਣ ਕੇ ਕੁਝ ਤਾਂ ਮੁਖੀਏ ਨਾਲ ਸਹਿਮਤ ਹੋ ਗਏ, ਪਰ ਐਸ਼-ਪ੍ਰਸਤੀ ਦੇ ਮਾਰੇ ਕਈ ਤੜਿੰਗ ਹੋ ਕੇ ਕੋਸਣ ਲੱਗੇ, "ਓਏ, ਇਹ ਬੁੱਢਾ ਬਾਂਦਰ ਸਠਿਆ ਗਿਆ। ਐਂ ਹੋਜੂ, ਉਹ ਹੋਜੂ। ਰਾਜ ਮਹਿਲ ਦਾ ਸ਼ਾਹੀ ਭੋਜਨ ਛਕ ਕੇ ਜੰਗਲ 'ਚ ਭਟਕਦਿਆਂ ਰੁੱਖਾਂ ਦੇ ਪੱਤੇ ਚੱਬੀ ਜਾਣਾ ਕਿੱਥੋਂ ਦੀ ਅਕਲਮੰਦੀ ਹੈ? ਅਸੀਂ ਨਹੀਂ ਜਾਂਦੇ।" ਜਿਹੜੇ ਸਹਿਮਤ ਸਨ, ਉਹ ਬਾਂਦਰ ਮੁਖੀਏ ਨਾਲ ਰਾਜੇ ਦੀ ਪਸ਼ੂਸ਼ਾਲਾ ਛੱਡ ਕੇ ਚਲੇ ਗਏ। ਅਜੇ ਹਫ਼ਤਾ ਵੀ ਨਹੀਂ ਸੀ ਲੰਘਿਆ ਕਿ ਮੁਖੀਏ ਬਾਂਦਰ ਦੀ ਭਵਿੱਖਬਾਣੀ ਸੱਚ ਨਿਕਲੀ ਅਤੇ ਜਦੋਂ ਬਾਂਦਰ ਨੂੰ ਮਾਰ-ਮਾਰ ਕੇ ਚਰਬੀ ਕੱਢੀ ਜਾ ਰਹੀ ਸੀ ਤਾਂ ਵਾੜਾ ਛੱਡ ਕੇ ਚਲੇ ਗਏ ਮੁਖੀਏ ਬਾਂਦਰ ਦੀ ਦੂਰ-ਅੰਦੇਸ਼ੀ ਉਹਨਾਂ ਨੂੰ ਯਾਦ ਆ ਰਹੀ ਸੀ ਅਤੇ ਕੁਰਬਾਨ ਹੋ ਰਹੇ ਬਾਂਦਰ ਆਪਣੀ ਜ਼ਿੱਦ 'ਤੇ ਪਛਤਾ ਰਹੇ ਸਨ। ਦੂਰ-ਅੰਦੇਸ਼ੀ ਕਿਸੇ ਵੀ ਮਨੁੱਖ ਅੰਦਰ ਹੋਣੀ ਰੱਬੀ ਦੇਣ ਹੈ, ਅਜਿਹੀ ਗੱਲ ਨਹੀਂ। ਇਹ ਤਾਂ ਆਪਣੇ ਅੰਦਰ ਪੈਦਾ ਕੀਤਾ ਜਾ ਸਕਣ ਵਾਲਾ ਗੁਣ ਹੈ। ਇਸ ਸਬੰਧ 'ਚ ਤੁਸੀਂ ਆਪਣੇ ਰੋਜ਼ ਦੇ ਕਾਰ-ਵਿਹਾਰ ਦੀ ਆਪ ਹੀ ਜਾਂਚ-ਪੜਤਾਲ ਕਰੋ ਕਿ ਕਿਤੇ ਤੁਸੀਂ ਹਰੇਕ ਕੰਮ 'ਚ ਜਲਦਬਾਜ਼ੀ ਤਾਂ ਨਹੀਂ ਕਰ ਰਹੇ। ਕੋਈ ਕਦਮ ਚੁੱਕਣ ਤੋਂ ਪਹਿਲਾਂ ਉਸ ਦੇ ਨਤੀਜੇ ਵੱਲ ਧਿਆਨ ਦਿੰਦੇ ਵੀ ਹੋ ਕਿ ਨਹੀਂ। ਕਈ ਵਾਰ ਭਾਵਨਾਵਾਂ ਦੂਰ-ਅੰਦੇਸ਼ੀ ਦੀ ਲਗਨ ਨੂੰ ਦਬਾ ਲੈਂਦੀਆਂ ਹਨ। ਜਿਵੇਂ ਤੁਹਾਡੇ ਮੁੰਡੇ ਦਾ ਵਿਆਹ ਹੈ, ਤੁਸਾਂ ਇੱਕ ਨਿਸ਼ਚਿਤ ਰਕਮ ਵਿਆਹ ਲਈ ਜੋੜ ਰੱਖੀ ਹੈ। ਉਸੇ ਰਕਮ ਨਾਲ ਹੀ ਸਾਰਾ ਕਾਰਜ ਨਿਬੇੜਨਾ ਹੈ। ਵਧੇਰੇ ਖਰਚ ਕਰਨ ਦੀ ਤੁਹਾਡੀ ਗੁੰਜਾਇਸ਼ ਨਹੀਂ। ਪਰ ਜਦੋਂ ਵਿਆਹ ਦਾ ਧੂਮ-ਧੜੱਕਾ ਘਰ 'ਚ ਗੂੰਜਦਾ ਤਾਂ ਇੱਕ ਭਾਵਨਾਤਮਕ ਹੁਲੋਰੇ ਨਾਲ ਤੁਸੀਂ ਘੁੰਮ ਜਾਂਦੇ ਹੋ। ਮਿੱਤਰ, ਰਿਸ਼ਤੇਦਾਰ ਅਜਿਹੇ ਸ਼ੁਭ ਮੌਕੇ ਹੋਰ ਵੀ ਹੱਲਾਸ਼ੇਰੀ ਦਿਖਾਉਂਦੇ ਹਨ। ਕੋਈ ਆਤਿਸ਼ਬਾਜ਼ੀ ਛੱਡਣ ਲਈ ਆਖ ਰਿਹਾ ਹੁੰਦਾ ਤੇ ਕੋਈ ਦੋ-ਦੋ ਬੈਂਡ ਵਾਜੇ ਲੈ ਕੇ ਚੱਲਣ ਲਈ। ਕੋਈ ਮੁਹੱਲੇ ਦੇ ਲੋਕਾਂ ਨੂੰ ਵਧੀਆ ਪਾਰਟੀ ਦੇਣ ਲਈ ਸਲਾਹ ਦਿੰਦਾ। ਅਜਿਹੇ ਬੋਲੇ ਗਏ ਸ਼ਬਦ ਬਾਣ ਕਿ ਭਾਈ, ਵਿਆਹ ਤਾਂ ਇੱਕ ਵਾਰ ਹੀ ਕਰਨਾ ਹੈ, ਅਜਿਹੀ ਘੜੀ ਨੱਕ 'ਤੇ ਮੱਖੀ ਨਾ ਬੈਠਣ ਦਿਓ। ਭਾਈ ਸਾਹਬ, ਕੰਜੂਸਪੁਣਾ ਕਿਸੇ ਹੋਰ ਮੌਕੇ ਵਰਤ ਲਿਓ। ਕੋਈ ਆਵਾਜ਼ਾਂ ਕੱਸਦਾ, ਯਾਰ, ਵਿਆਹ-ਸ਼ਾਦੀ ਸਮੇਂ ਵੀ ਕੋਈ ਬਜਟ ਬਣਾ ਕੇ ਚੱਲਦਾ। ਅਜਿਹੇ ਮੌਕੇ ਤਾਂ ਵੱਧ ਖਰਚ ਹੋਊਗਾ ਹੀ। ਜੀਹਤੋਂ ਖਾਧਾ-ਪੀਤਾ ਉਹਨੂੰ ਖਵਾਉਣਾ ਵੀ ਪਊ, ਜੀਹਤੋਂ ਲੈ ਚੁੱਕੇ ਹੋ ਉਸ ਨੂੰ ਦੇਣਾ ਵੀ ਪਊ। ਅਜਿਹੇ ਮਾਹੌਲ 'ਚ ਤੁਸੀਂ ਵੀ ਭਾਵਨਾਤਮਕ ਉਤਸ਼ਾਹ ਨਾਲ ਭਰ ਜਾਂਦੇ ਹੋ ਅਤੇ ਖਰਚ ਨਿਸ਼ਚਿਤ ਕੀਤੀ ਰਕਮ ਤੋਂ ਕਿਤੇ ਬਹੁਤ ਵੱਧ ਹੋ ਜਾਂਦਾ ਹੈ।
ਪਰ ਜਦੋਂ ਵਿਆਹ ਦੇ ਭਾਵਨਾਤਮਕ ਮਾਹੌਲ ਦਾ ਨਸ਼ਾ ਲਹਿੰਦਾ ਹੈ, ਮਿੱਤਰ ਰਿਸ਼ਤੇਦਾਰ ਚਲੇ ਜਾਂਦੇ ਹਨ, ਘਰੇਲੂ ਭੀੜ-ਭੜੱਕਾ ਘਟ ਕੇ ਆਮ ਹੋ ਜਾਂਦਾ ਹੈ, ਤਾਂ ਤੁਹਾਡਾ ਧਿਆਨ ਜਾਂਦਾ ਹੈ ਕਿ ਤੈਅ ਕੀਤੀ ਰਕਮ ਤੋਂ ਜੋ ਖਰਚ ਵਾਧੂ ਹੋ ਚੁੱਕਿਆ ਹੈ, ਤੁਹਾਡਾ ਖਹਿੜਾ ਨਹੀਂ ਛੱਡਣਾ ਉਸ ਰਕਮ ਦੇ ਚੁਕਤਾ ਕੀਤੇ ਬਿਨਾਂ। ਅਜਿਹੇ ਮੌਕਿਆਂ 'ਤੇ ਬੰਦੇ ਨੂੰ ਬਹੁਤੇ ਮਾਮਲਿਆਂ 'ਚ ਕਰਜ਼ੇ ਰਾਹੀਂ ਹੀ ਦੇਣਦਾਰੀ ਚੁਕਾਉਣੀ ਪੈਂਦੀ ਹੈ। ਅਜਿਹੀ ਹਾਲਤ 'ਚ ਵੱਧ ਕੀਤਾ ਗਿਆ ਖਰਚ ਵੀ ਉਸ ਦੀ ਜ਼ਿੰਦਗੀ ਲਈ ਸਰਾਪ ਬਣ ਜਾਂਦਾ ਹੈ। ਜਿਸ ਹਾਲਤ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਉਹ ਅਕਸਰ ਲੋਕਾਂ ਦੇ ਜੀਵਨ 'ਚ ਆਉਂਦਾ ਹੈ। ਲੋੜ ਹੈ ਅਜਿਹੇ ਮੌਕਿਆਂ 'ਤੇ ਭਾਵਨਾਵਾਂ ਦੇ ਅਸਰ ਤੋਂ ਦੂਰ ਰਹਿ ਕੇ ਤਰਕ ਨੂੰ ਮੁੱਖ ਰੱਖਣ ਦੀ, ਹਾਲਤ ਨੂੰ ਸਹੀ ਰੂਪ ਵਿੱਚ ਸਮਝਣ ਦੀ। ਅਜਿਹੇ ਮੌਕਿਆਂ ਵਧ ਕੇ ਰੋੜ੍ਹਿਆ ਪੈਸਾ ਕੁਝ ਪਲਾਂ ਲਈ ਹੀ ਲੋਕਾਂ ਵੱਲੋਂ ਵਾਹ-ਵਾਹ ਅਖਵਾਉਂਦਾ ਹੈ, ਇਸ ਦੀ ਹੱਲਾਸ਼ੇਰੀ ਗੁਬਾਰੇ ਵਾਂਗ ਹੈ। ਪਰ ਵੱਧ ਕੀਤੇ ਖਰਚ ਦਾ ਵਜ਼ਨ ਜੋ ਤੁਹਾਡੇ 'ਤੇ ਪਵੇਗਾ, ਉਹ ਤੁਹਾਡੇ ਲਈ ਪੱਕੀ ਸਿਰਦਰਦੀ ਬਣ ਜਾਏਗਾ। ਜਦੋਂ ਤੱਕ ਉਹ ਦੇਣਦਾਰੀ ਨਹੀਂ ਨਿੱਬੜਦੀ, ਤੁਹਾਡੀ ਜਾਨ ਲਈ ਮੁਸੀਬਤ ਬਣੀ ਰਹੂ। ਦੂਜੇ ਪਾਸੇ ਜੇ ਤੁਸੀਂ ਅਜਿਹੇ ਜਸ਼ਨਾਂ 'ਤੇ ਵਾਧੂ ਨਹੀਂ ਉਛਲਦੇ ਤਾਂ ਵੀ ਕੋਈ ਖਾਸ ਫਰਕ ਨਹੀਂ ਪੈਂਦਾ। ਵਿਆਹ ਤਾਂ ਹੋ ਹੀ ਜਾਣਾ ਹੁੰਦਾ ਹੈ। ਵੱਧ ਖਰਚ ਕਰਨ ਦਾ ਸੁਝਾਅ ਦੇਣ ਵਾਲੇ ਵੱਧ ਤੋਂ ਵੱਧ ਇਹੀ ਚਰਚਾ ਕਰਦੇ ਕਿ ਜੇ ਬਰਾਤ 'ਚ ਆਤਿਸ਼ਬਾਜ਼ੀ ਚੱਲਦੀ ਤਾਂ ਰੌਣਕ ਹੀ ਹੋਰ ਹੁੰਦੀ। ਬੈਂਡ ਨਾਲ ਜੇਕਰ ਸ਼ਹਿਨਾਈ ਵੱਜਦੀ ਤਾਂ ਵਿਆਹ ਦੀ ਠੁੱਕ ਹੀ ਵਧਦੀ ਭਲਾ। ਅਜਿਹੀ ਘੜੀ ਵੀ ਕੋਈ ਪੈਸਿਆਂ ਦਾ ਮੂੰਹ ਦੇਖਦਾ ਹੈ। ਇਸੇ ਤਰ੍ਹਾਂ ਪਾਰਟੀ ਨੂੰ ਟਾਲ ਦੇਣ ਦਾ ਉਲਾਂਭਾ ਵੀ ਮਿਲੂ। ਤਕੜੇ ਹੋਵੋ, ਅਜਿਹੇ ਮਿੱਠੇ ਉਲਾਂਭਿਆਂ ਨਾਲ ਟੰਗ ਨਹੀਂ ਟੁੱਟ ਜਾਂਦੀ। ਦੋ-ਚਾਰ ਦਿਨਾਂ ਦੀ ਚਰਚਾ ਪਿੱਛੋਂ ਸਭ ਭੁੱਲ-ਭੁਲੱਈਆ ਹੋ ਜਾਂਦੀ ਹੈ। ਤੁਹਾਡਾ ਵੱਧ ਖਰਚ ਦੀ ਪਰੇਸ਼ਾਨੀ ਤੋਂ ਤਾਂ ਖਹਿੜਾ ਛੁੱਟ ਜਾਊ। ਅਜਿਹੇ ਭਾਵਨਾਤਮਕ ਵਹਾਅ ਵਿਆਹ ਸ਼ਾਦੀਆਂ ਜਾਂ ਮੁੰਡਾ ਜੰਮਣ ਤੱਕ ਹੀ ਸੀਮਤ ਨਹੀਂ ਹੁੰਦੇ, ਜ਼ਿੰਦਗੀ ਦੇ ਹਰੇਕ ਖੇਤਰ 'ਚ ਅਜਿਹੇ ਮੌਕੇ ਆਉਂਦੇ ਹਨ। ਸੋ ਹਰ ਥਾਂ 'ਤੇ ਭਾਵਨਾਵਾਂ 'ਤੇ ਕਾਬੂ ਪਾ ਕੇ ਦਲੀਲ ਕਸਵੱਟੀ ਵਾਲੇ ਕੰਮ ਕਰੋ। ਤੁਸੀਂ ਆਪ ਹੀ ਜਾਂਚੋ ਕਿ ਇਹਨਾਂ ਮਾਮਲਿਆਂ 'ਚ ਤੁਸੀਂ ਕਿੰਨੇ ਖਰੇ ਉਤਰਦੇ ਹੋ ਦਲੀਲ ਕਸਵੱਟੀ 'ਤੇ। ਭਾਵਨਾਵਾਂ ਅਤੇ ਵਿਵਹਾਰ ਵੀ ਮਨੁੱਖ ਦੇ ਜੀਵਨ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਹਨ। ਭਾਵਨਾਵਾਂ ਤੋਂ ਵਿਅਕਤੀ ਦਾ ਵਿਵਹਾਰ ਪ੍ਰਭਾਵਿਤ ਹੁੰਦਾ ਹੈ, ਪਰ ਵਿਵਹਾਰ ਕਰਦੇ ਸਮੇਂ ਵੀ ਸਾਨੂੰ ਤਰਕ ਅਤੇ ਦੂਰ ਅੰਦੇਸ਼ੀ ਤੇ ਖੁੱਲ੍ਹ ਦਿਲੀ ਤੋਂ ਕੰਮ ਲੈਣਾ ਚਾਹੀਦਾ ਹੈ। ਭਾਵਨਾਵਾਂ ਦੇ ਵਹਿਣ 'ਚ ਵਹਿੰਦਿਆਂ ਅਸੀਂ ਕੋਈ ਗਲਤ ਕਦਮ ਨਾ ਚੱਕ ਬੈਠੀਏ, ਇਸ ਦਿਸ਼ਾ ਵਿੱਚ ਸਾਵਧਾਨੀ ਵਰਤਣੀ ਜ਼ਰੂਰੀ ਹੈ। ਉਦਾਹਰਨ ਦੇ ਤੌਰ 'ਤੇ ਤੁਹਾਡੇ ਕੋਲ ਸਾਈਕਲ ਹੈ। ਗੁਆਂਢੀ ਵੇਲੇ ਕੁਵੇਲੇ ਤੁਹਾਡਾ ਸਾਈਕਲ ਮੰਗ ਕੇ ਲੈ ਜਾਂਦਾ ਹੈ। ਤੁਸੀਂ ਕਦੇ ਨਾਂਹ ਨਹੀਂ ਕਰਦੇ। ਤੁਸੀਂ ਸੋਚਦੇ ਹੋ ਕਿ ਇਸ ਛੋਟੀ ਜਿਹੀ ਚੀਜ਼ ਪਿੱਛੇ ਕੀ ਨਾਂਹ ਕੀਤਾ ਜਾਵੇ। ਜੇਕਰ ਕਿਸੇ ਦਾ ਕੁਝ ਸੌਰਦਾ ਤਾਂ ਇਹ ਇੱਕ ਚੰਗੀ ਗੱਲ ਹੈ। ਬੰਦਾ ਹੀ ਬੰਦੇ ਦੇ ਕੰਮ ਆਉਂਦਾ ਹੈ। ਤੁਹਾਨੂੰ ਇਹੀ ਸੋਚ ਰਹਿੰਦੀ ਹੈ ਕਿ ਤੁਸੀਂ ਸਮਾਜ ਦੇ ਵੱਧ ਤੋਂ ਵੱਧ ਕੰਮ ਆ ਸਕੋ।
ਪਰ ਜਦੋਂ ਕਿਸੇ ਦਿਨ ਤੁਹਾਨੂੰ ਉਸੇ ਗੁਆਂਢੀ ਤੋਂ ਕੋਈ ਛੋਟੀ ਜਿਹੀ ਚੀਜ਼ ਵੀ ਮੰਗਣੀ ਪੈਂਦੀ ਹੈ ਤਾਂ ਉਹ ਝੂਠਾ ਬਹਾਨਾ ਲਾਉਂਦਿਆਂ ਤੁਹਾਨੂੰ ਉਹ ਚੀਜ਼ ਦੇਣ ਤੋਂ ਇਨਕਾਰ ਕਰ ਦਿੰਦਾ ਹੈ, ਤਾਂ ਕੁਦਰਤੀ ਹੀ ਤੁਹਾਡੇ ਮਨ 'ਚ ਆਪਣੇ ਗੁਆਂਢੀ ਬਾਰੇ ਪ੍ਰਤੀਕਿਰਿਆ ਪੈਦਾ ਹੋਵੇਗੀ ਹੀ ਕਿ ਦੇਖੋ ਕਿੱਡਾ ਮਤਲਬੀ ਬੰਦਾ ਹੈ, ਸਾਡੇ ਸਾਈਕਲ ਨੂੰ ਚੌਵੀ ਘੰਟੇ ਖਿੱਚੀ ਫਿਰਦਾ ਹੈ ਤੇ ਅੱਜ ਛੋਟੀ ਚੀਜ਼ ਤੋਂ ਨਾਂਹ ਕਰਤੀ। ਤੁਹਾਡਾ ਮਨ ਉਬਲੇਗਾ ਕਿ ਆਵੇ ਹੁਣ ਸਾਈਕਲ ਮੰਗਣ। ਮੋਟੇ ਤੌਰ 'ਤੇ ਦੇਖਦੇ ਤੁਹਾਡਾ ਫੈਸਲਾ ਠੋਸ ਹੋ ਸਕਦਾ ਹੈ। ਦੇਣ ਲੈਣ ਤਦੇ ਨਿਭਦਾ ਹੈ ਜੇ ਦੋਵੇਂ ਪੱਖ ਇੱਕ ਦੂਜੇ ਨੂੰ ਸਹਿਯੋਗ ਦੇਣ। ਜਦੋਂ ਤੁਹਾਨੂੰ ਉਸ ਨੇ ਕੋਈ ਚੀਜ਼ ਦੇਣ ਤੋਂ ਟਾਲਾ ਵੱਟਿਆ ਤਾਂ ਤੁਸੀਂ ਕਿਉਂ ਉਸ ਨੂੰ ਸਾਈਕਲ ਦਿਓ? ਪਰ ਇਸ ਮਸਲੇ 'ਤੇ ਥੋੜ੍ਹਾ ਡੂੰਘਾਈ ਨਾਲ ਜੇ ਸੋਚਿਆ ਜਾਵੇ ਤਾਂ ਨਤੀਜਾ ਹੋਰ ਹੀ ਨਿਕਲਦਾ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਹਰੇਕ ਵਿਅਕਤੀ ਦਾ ਦਿਲ-ਦਿਮਾਗ, ਸੁਭਾਅ, ਵਰਤਾਰਾ ਅਤੇ ਜ਼ਿੰਦਗੀ ਨੂੰ ਵੇਖਣ ਪਰਖਣ ਦਾ ਨਜ਼ਰੀਆ ਵੱਖ-ਵੱਖ ਹੁੰਦਾ ਹੈ। ਇਹ ਜ਼ਰੂਰੀ ਨਹੀਂ ਕਿ ਹਰੇਕ ਵਿਅਕਤੀ ਤੁਹਾਡੇ ਵਾਂਗ ਹੀ ਸੋਚੇ ਅਤੇ ਚੱਲੇ। ਦੁਨੀਆਂ ਦੇ ਲੋਕਾਂ 'ਚ ਇੱਦਾਂ ਦਾ ਫਰਕ ਹੋਣਾ ਬਿਲਕੁਲ ਕੁਦਰਤੀ ਹੈ। ਇਸ ਨਿਚੋੜ ਨਾਲ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਤੁਹਾਡਾ ਗੁਆਂਢੀ ਵੀ ਤੁਹਾਡੀ ਤਰ੍ਹਾਂ ਹੀ ਸੋਚੇ, ਇਹ ਜ਼ਰੂਰੀ ਨਹੀਂ। ਦੂਸਰੀ ਗੱਲ ਇਹ ਹੈ ਕਿ ਦੂਜਿਆਂ ਦੇ ਕੰਮ ਆਉਣ ਦੀ ਤੁਸਾਂ ਜੋ ਵਿਵਹਾਰ ਨੀਤੀ ਬਣਾਈ ਹੈ, ਉਹ ਆਪਣੇ ਗੁਆਂਢੀ ਨਾਲ ਜਾਂ ਹੋਰ ਕਿਸੇ ਦੀ ਸਲਾਹ ਨਾਲ ਨਹੀਂ ਬਣਾਈ। ਉਹ ਨੀਤੀ ਤੁਸਾਂ ਆਪਣੇ ਅੰਤਰ ਮਨ ਦੀ ਪ੍ਰੇਰਨਾ ਨਾਲ ਹੀ ਬਣਾਈ ਹੈ, ਕਿਉਂਕਿ ਤੁਹਾਨੂੰ ਦੂਜਿਆਂ ਦੇ ਕੰਮ ਆਉਣ ਦੀ, ਉਹਨਾਂ ਦੀ ਸੇਵਾ ਕਰਦਿਆਂ ਇੱਕ ਨੈਤਿਕ ਸੁੱਖ ਮਿਲਦਾ ਹੈ। ਤੁਹਾਡਾ ਮਨ ਹਮਦਰਦੀ ਦੇ ਭਾਵਾਂ ਨਾਲ ਲੱਦਿਆ ਰਹਿੰਦਾ ਹੈ। ਅਜਿਹੀ ਹਾਲਤ 'ਚ ਜੇ ਤੁਸੀਂ ਆਪਣੇ ਮਨ ਦੇ ਆਨੰਦ ਨੂੰ ਗੁਆਂਢੀ ਦੇ ਸੁੰਗੜਵੇਂ ਰਵੱਈਏ ਹੱਥੋਂ ਲੁਟਾ ਦਿੰਦੇ ਹੋ ਤਾਂ ਜ਼ਰਾ ਸੋਚੋ ਕਿ ਤੁਸੀਂ ਘਾਟੇ 'ਚ ਨਹੀਂ ਜਾ ਰਹੇ। ਇਨਸਾਨ ਨੂੰ ਕਿਸੇ ਵੀ ਕੀਮਤ 'ਤੇ ਆਪਣਾ ਨੈਤਿਕ ਸੁਭਾਅ ਨਹੀਂ ਤਿਆਗਣਾ ਚਾਹੀਦਾ। ਜੇ ਤੁਹਾਡੇ ਮਨ 'ਚ ਸਦਭਾਵਨਾ ਹੈ ਤਾਂ ਕਿਸੇ ਦੂਜੇ ਦਾ ਤੁੱਛ ਰਵੱਈਆ ਦੇਖ ਕੇ ਉਸ ਨੂੰ ਬਦਲਣ ਲਈ ਤਿਆਰ ਨਾ ਹੋ ਜਾਓ। ਸਭ ਦੇ ਸੋਚਣ ਦਾ ਦ੍ਰਿਸ਼ਟੀਕੋਣ ਵੱਖ-ਵੱਖ ਹੈ। ਕੁਝ ਲੋਕ ਤੰਗਦਿਲ ਮਾਨਸਿਕਤਾ ਵਾਲੇ ਹੁੰਦੇ ਹਨ, ਪਰ ਅਜਿਹੇ ਲੋਕ ਨਫ਼ਰਤ ਜਾਂ ਕ੍ਰੋਧ ਦੇ ਪਾਤਰ ਨਹੀਂ, ਸਗੋਂ ਦਇਆ ਦੇ ਪਾਤਰ ਹੁੰਦੇ ਹਨ, ਕਿਉਂਕਿ ਉਹਨਾਂ ਨੂੰ ਆਪ ਹੀ ਪਤਾ ਨਹੀਂ ਹੁੰਦਾ ਕਿ ਉਹ ਕੀ ਕਰ ਰਹੇ ਹਨ ਜਾਂ ਕੀ ਆਖੀ ਜਾ ਰਹੇ ਹਨ। ਸੁਭਾਅ ਨੂੰ ਪ੍ਰਗਟਾਉਂਦੀ ਇੱਕ ਦੰਦ ਕਥਾ ਵੀ ਹੈ ਕਿ ਇੱਕ ਸੰਤ ਨਦੀ ਕਿਨਾਰੇ ਬੈਠੇ ਰੱਬੀ ਭਗਤੀ 'ਚ ਲੀਨ ਸਨ। ਤਦੇ ਨਦੀ ਦੇ ਪਾਣੀ 'ਚ ਇੱਕ ਠੂੰਹਾ ਰੁੜ੍ਹਦਾ ਦਿਸਿਆ ਉਹਨਾਂ ਨੂੰ। ਸੰਤਾਂ ਨੇ ਉਸ ਨੂੰ ਬਚਾਉਣ ਲਈ ਹੱਥ ਨਾਲ ਹੀ ਚੁੱਕ ਕੇ ਬਾਹਰ ਕੱਢਿਆ। ਬਾਹਰ ਕੱਢਦਿਆਂ ਹੀ ਠੂੰਹੇ ਨੇ ਡੰਗ ਮਾਰ ਦਿੱਤਾ। ਸੰਤ ਦੇ ਹੱਥ ਨੂੰ ਬੇਹੱਦ ਦਰਦ ਹੋਇਆ ਤੇ ਠੂੰਹਾ ਉਹਨਾਂ ਦੇ ਹੱਥੋਂ ਛੁੱਟ ਕੇ ਫੇਰ ਪਾਣੀ 'ਚ ਰੁੜ੍ਹਨ ਲੱਗਾ। ਸੰਤਾਂ ਫੇਰ ਕੋਸ਼ਿਸ਼ ਕੀਤੀ, ਫੇਰ ਡੰਗ ਮਰਵਾਇਆ। ਦੇਖਣ ਵਾਲਾ ਇੱਕ ਜਗਿਆਸੂ ਹੱਥ ਜੋੜ ਕੇ ਬੋਲਿਆ, "ਮਹਾਰਾਜ, ਜਦੋਂ ਠੂੰਹਾ ਤੁਹਾਨੂੰ ਡੰਗ ਮਾਰੀ ਜਾ ਰਿਹਾ ਤਾਂ ਤੁਸੀਂ ਕਿਉਂ ਉਸ ਨੂੰ ਬਚਾਉਣ 'ਤੇ ਤੁਲੇ ਹੋ?"
ਸੰਤਾਂ ਨੇ ਫਰਮਾਇਆ, ਡੰਗ ਮਾਰਨਾ ਠੂੰਹੇ ਦਾ ਸੁਭਾਅ ਹੈ ਅਤੇ ਉਪਕਾਰ ਕਰਨਾ ਮੇਰਾ ਧਰਮ। ਜਦ ਉਹ ਆਪਣੇ ਸੁਭਾਅ ਨੂੰ ਨਹੀਂ ਛੱਡ ਰਿਹਾ ਤੇ ਮੈਂ ਆਪਣਾ ਧਰਮ ਕਿਉਂ ਤਿਆਗਾਂ? ਆਪਣੇ ਆਪ ਨੂੰ ਲੋਕ ਹਿਤਕਾਰੀ ਬਣਾਉਣ ਦੀ ਉਮੰਗ ਮਨੁੱਖ ਅੰਦਰ ਸ਼ੁਰੂ ਤੋਂ ਰਹੀ ਹੈ। ਇਹ ਉਮੰਗ ਰੱਖਣ ਵਾਲੇ ਇਨਸਾਨ ਕਦੇ ਨਹੀਂ ਸੋਚਦੇ ਕਿ ਦੂਜੇ ਵੀ ਉਹਨਾਂ ਨਾਲ ਅਜਿਹਾ ਵਰਤਣ। ਕਈ ਲੋਕ ਮੁਸਾਫਰਾਂ ਲਈ ਧਰਮਸ਼ਾਲਾਵਾਂ ਬਣਾਉਂਦੇ ਹਨ, ਵਿਦਿਆਰਥੀਆਂ ਨੂੰ ਵਜ਼ੀਫੇ ਦਿੰਦੇ ਹਨ, ਗਰਮੀਆਂ 'ਚ ਪਿਆਓ ਖੋਲ੍ਹਦੇ ਹਨ, ਭੁੱਖਮਰੀ ਫੈਲਣ 'ਤੇ ਅੰਨ ਵੰਡਦੇ ਹਨ। ਉਹ ਅਜਿਹੀ ਸੇਵਾ ਇਸ ਲਈ ਨਹੀਂ ਕਰਦੇ ਕਿ ਉਹਨਾਂ ਨੂੰ ਇਸ ਦੇ ਬਦਲੇ ਸਨਮਾਨਿਆ ਜਾਵੇਗਾ। ਉਹ ਆਪਣੇ ਨੈਤਿਕ ਰੁਝਾਨ ਤੋਂ ਪ੍ਰੇਰਿਤ ਹੋ ਕੇ ਹੀ ਨੇਕ ਕੰਮ ਕਰਦੇ ਹਨ। ਇਸ ਬਾਰੇ ਜੋ ਕੁਝ ਵੀ ਇੱਥੇ ਵਿਚਾਰਿਆ ਜਾ ਰਿਹਾ ਹੈ, ਇਹ ਕੋਈ ਡੂੰਘਾ ਵਿਸ਼ਾ ਵੀ ਨਹੀਂ, ਨਿੱਤ ਦੇ ਵਰਤ ਵਰਤਾਅ ਨਾਲ ਹੀ ਜੁੜਿਆ ਹੋਇਆ ਹੈ। ਚੰਗੀ ਤਰ੍ਹਾਂ ਸੋਚਣ ਵਾਲੀ ਗੱਲ ਸਿਰਫ਼ ਇਹ ਹੈ ਕਿ ਜੇ ਕਿਸੇ ਵੱਲੋਂ ਬੇਲੋੜੇ ਜਾਂ ਗੈਰ ਸਮਾਜਿਕ ਵਰਤਾਅ ਨਾਲ ਸਾਡੇ ਮਨ 'ਚ ਲਹਿੰਦੀ ਚੜ੍ਹਦੀ ਹੈ ਤਾਂ ਉਸ ਸਮੇਂ ਭਾਵੇਂ ਅਸੀਂ ਤੜਫ ਵੀ ਉੱਠੀਏ, ਪਰ ਸਾਨੂੰ ਆਪਣੀ ਨੇਕ ਚਲਣੀ ਅਤੇ ਮੌਲਿਕ ਗੁਣ ਪ੍ਰਭਾਵਿਤ ਨਹੀਂ ਹੋਣ ਦੇਣੇ ਚਾਹੀਦੇ। ਇਸ ਤੋਂ ਬਿਨਾਂ ਇੱਕ ਅਸਲੀਅਤ ਇਹ ਵੀ ਹੈ ਕਿ ਦੁਨੀਆਂ 'ਚ ਸਭ ਤਰ੍ਹਾਂ ਦੇ ਲੋਕ ਹਨ, ਪਰਉਪਕਾਰੀ, ਮਤਲਬੀ, ਧੋਖੇਬਾਜ਼ ਅਤੇ ਬੇਈਮਾਨ ਵੀ। ਆਦਰਸ਼ਵਾਦੀ ਵੀ ਅਤੇ ਮਹਾਨ ਪੁਰਖ ਵੀ। ਸਭ ਤਰ੍ਹਾਂ ਦੇ ਲੋਕ ਹਮੇਸ਼ਾ ਤੋਂ ਚੱਲੇ ਆ ਰਹੇ ਹਨ ਅਤੇ ਹਮੇਸ਼ਾ ਹੀ ਰਹਿਣਗੇ। ਸਮਾਜ 'ਚ ਰਹਿੰਦਿਆਂ ਹਰੇਕ ਨਾਲ ਵਾਸਤਾ ਵੀ ਪੈਂਦਾ ਹੀ ਰਹਿਣਾ ਹੈ। ਆਪਣੀ ਸੋਚ ਦਾ ਸੰਸਾਰ ਅੱਜ ਤੱਕ ਕਿਸੇ ਮਹਾਂਪੁਰਖ ਤੋਂ ਵੀ ਨਹੀਂ ਉਸਾਰ ਹੋਇਆ। ਹੁਣ ਇਹ ਤੁਸੀਂ ਆਪ ਦੇਖਣਾ ਹੈ ਕਿ ਤੁਸੀਂ ਕਿਸ ਪੱਖ ਨੂੰ ਲੈਂਦੇ ਹੋ ਅਤੇ ਪੱਕਿਆਂ ਤੌਰ 'ਤੇ ਸ਼ਾਂਤੀ ਅਤੇ ਆਨੰਦ ਕਿੱਥੇ ਹੈ। ਕਈ ਵਾਰ ਲੋਕ ਸਮਾਜ ਤੋਂ ਸਤਾਏ ਅਦਲੇ ਦਾ ਬਦਲਾ ਵਾਲੀ ਨੀਤੀ ਅਪਣਾ ਲੈਂਦੇ ਹਨ ਅਤੇ ਅਜਿਹਾ ਬਣ ਜਾਣ ਲਈ ਉਕਸਾਉਂਦੇ ਹਨ। ਨੇਕੀ ਕਰ ਅਤੇ ਖੂਹ ਵਿੱਚ ਸਿੱਟ ਦੀ ਕਹਾਵਤ ਨੂੰ ਮੂਰਖਤਾ ਸਮਝਦੇ ਹਨ। ਅਜਿਹੇ ਬਿਫਰੇ ਲੋਕ ਫਿਰ ਇੱਟ ਦਾ ਜਵਾਬ ਪੱਥਰ ਨਾਲ ਦਿੰਦੇ ਹਨ। ਅਗਾਂਹ ਜਾ ਕੇ ਨਮਸਕਾਰ ਦਾ ਜਵਾਬ ਵੀ ਗਾਲ੍ਹ ਕੱਢ ਕੇ ਦਿੰਦੇ ਹਨ। ਅੰਤ ਵਿੱਚ ਅਸੀਂ ਦੇਖਦੇ ਹਾਂ ਕਿ ਦੁਸ਼ਟ ਬੰਦਾ ਵਿੱਦਿਆ ਪੜ੍ਹ ਕੇ ਵੀ ਕੱਬੇ ਕੰਮਾਂ ਦੇ ਰੂਪ ਵਿੱਚ ਉਸ ਦੀ ਵਰਤੋਂ ਕਰਦਾ ਹੈ। ਉਸ ਦਾ ਧਨ ਹੰਕਾਰ ਲਈ ਹੁੰਦਾ ਹੈ। ਆਪਣੀ ਤਾਕਤ ਨਾਲੋਂ ਉਹ ਦੂਜਿਆਂ ਨੂੰ ਦੁੱਖ ਦਿੰਦਾ ਹੈ। ਇਸ ਦੇ ਉਲਟ ਇੱਕ ਭਲਾਮਾਣਸ ਵਿੱਦਿਆ ਪੜ੍ਹ ਕੇ ਅਗਾਂਹ ਗਿਆਨ ਵੰਡਦਾ ਹੈ। ਉਸ ਦਾ ਧਨ ਦੂਜਿਆਂ ਦੀ ਮਦਦ ਕਰਦਿਆਂ ਵਰਤੀਦਾ ਹੈ ਅਤੇ ਤਾਕਤ ਕਮਜ਼ੋਰਾਂ ਦੀ ਬਾਂਹ ਬਣਦੀ ਹੈ। ਧੰਨਵਾਦ।